ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਨਵੇਂ ਦਿਨ ਦੀ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਜੀ ਆਇਆਂ ਨੂੰ। ਤੇ ਅੱਜ ਤਰੀਕ ਹੈਗੀ ਜੀ ਬਾਈ ਮਈ ਸਾਲ ਦੋ ਹਜ਼ਾਰ ਚੌਵੀ, ਬੁੱਧਵਾਰ ਦਾ ਦਿਨ ਹੈ ਤੇ ਸ਼ਾਮ ਦੇ ਚਾਰ ਵਜੇ ਹੋਏ ਹੈ। ਫਿਲਹਾਲ ਆਪਾਂ ਇਸ ਟਾਈਮ ਆਪਣੇ ਘਰੇ ਖੜੇ ਹਾਂ ਤੇ ਅੱਜ ਆਪਣਾ ਜਿਹੜਾ ਹੈ ਇੱਕ ਨਵਾਂ ਸਫ਼ਰ ਸ਼ੁਰੂ ਹੋਣਾ, ਇੱਕ ਆਪਾਂ ਨਵੇਂ ਟੂਰ ਤੇ ਜਾਣਾ ਹੈ ਤੇ ਉਹ ਟੂਰ ਕਿੱਥੇ ਦਾ ਹੈ ਉਸ ਬਾਰੇ ਆਪਾਂ ਗੱਲਬਾਤ ਕਰੂੰਗੇ। ਤੇ ਜੇ ਆਪਾਂ ਸਫ਼ਰ ਤੇ ਜਾਣਾ ਹੋਵੇ, ਲੰਬੇ ਟੂਰ ਤੇ ਜਾਣਾ ਹੋਵੇ, ਪੰਜ ਛੇ ਦਿਨ ਜਾਂ ਇਸ ਤੋਂ ਵੱਧ ਦਿਨਾਂ ਦਿਨਾਂ ਦਾ ਟੂਰ ਹੋਵੇ, ਤਾਂ ਉਸ 'ਚ ਆਪਾਂ ਨੂੰ ਕੀ ਕੀ ਚੀਜ਼ਾਂ ਲੈ ਕੇ ਜਾਣੀਆਂ ਚਾਹੀਦੀਆਂ, ਉਹ ਸਾਰੀਆਂ ਗੱਲਾਂ ਬਾਤਾਂ ਅੱਜ ਆਪਾਂ ਇਸ ਵਲੋਗ 'ਚ ਕਰੂੰਗੇ। ਤੇ ਤੁਹਾਨੂੰ ਬੇਨਤੀ ਹੈ ਕਿ ਜੇ ਤੁਸੀਂ ਅੱਜ ਵੀਡੀਓ ਤੇ ਪਹਿਲੀ ਵਾਰ ਆਏ ਹੋ ਤਾਂ ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ Facebook page ਨੂੰ ਫੋਲੋ ਕਰਿਓ। ਹਾਂਜੀ, ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਜੇ ਆਪਾਂ ਨੇ ਲੰਬੇ ਸਫ਼ਰ ਤੇ ਜਾਣਾ ਹੋਵੇ, ਪੰਜ ਛੇ ਦਿਨ ਜਾਂ ਇਸ ਤੋਂ ਵੱਧ ਦਾ ਤੁਹਾਡਾ ਟੂਰ ਹੋਵੇ, ਤਾਂ ਤੁਹਾਨੂੰ ਕਿਹੜੀ ਕਿਹੜੀ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਤੇ ਕਿਹੜਾ ਕਿਹੜਾ ਸਮਾਨ ਤੁਸੀਂ ਨਾਲ ਲਿਜਾ ਸਕਦੇ ਹੋ। ਤਾਂ ਸਭ ਤੋਂ ਪਹਿਲਾਂ ਤਾਂ ਜ਼ਰੂਰੀ ਚੀਜ਼ ਹੈਗੀ ਹੈ ਕਿ ਤੁਹਾਡੇ ਕੋਲ ਇੱਕ ਟਰੈਕਿੰਗ ਬੈਗ ਹੋਣਾ ਚਾਹੀਦਾ। ਇੱਕ ਵੱਡਾ ਬੈਗ ਹੁੰਦਾ ਜਿਹੜੇ ਆਮ ਟਰੈਕਰ ਲੈ ਕੇ ਜਾਂਦੇ ਆ, ਉਹਦੇ ਵਿੱਚ ਜਿਹੜਾ ਸਮਾਨ ਹੈ, ਕੱਪੜੇ, ਬਹੁਤ ਵਧੀਆ ਤਰੀਕੇ ਨਾਲ ਜ਼ਿਆਦਾ ਸਮਾਨ ਆ ਜਾਂਦਾ। ਅਤੇ ਤੁਸੀਂ ਪੰਜ ਛੇ ਦਿਨ ਦਾ ਹਿਸਾਬ ਲਾ ਕੇ ਚਲੋ ਕਿ ਇੱਕ ਦਿਨ 'ਚ ਤੁਸੀਂ ਜਿਹੜੇ ਇੱਕ ਕੱਪੜੇ ਪਾਉਣੇ ਹੁੰਦੇ ਤਾਂ ਪੰਜ ਛੇ ਦਿਨਾਂ ਦੇ ਤਾਂ ਤੁਸੀਂ ਜਿਹੜੇ ਹੈ ਕੱਪੜੇ ਪਾ ਸਕਦੇ ਹੋ, ਜਿਹਦੇ ਵੀ ਤੁਸੀਂ ਜ਼ਿਆਦਾਤਰ ਕੋਸ਼ਿਸ਼ ਕਰ ਸਕਦੇ ਹੋ ਕਿ ਲੋਅਰ ਜਾਂ ਟੀ ਸ਼ਰਟ ਤੁਸੀਂ ਜਿਹੜੀ ਹੈ ਪ੍ਰੈਫਰ ਕਰ ਸਕਦੇ ਹੋ, ਕਿਉਂਕਿ ਇਹ ਕੱਪੜੇ ਥੋੜ੍ਹੇ ਆਰਾਮਦਾਇਕ ਹੁੰਦੇ ਆ ਅਤੇ ਆਪਾਂ ਘੁੰਮ ਵੀ ਇਹਨਾਂ ਨੂੰ ਆਸਾਨੀ ਨਾਲ ਸਕਦੇ ਹਾਂ। ਅਤੇ ਇੱਕ ਦੋ ਜੀਨ ਪੈਂਟ ਤੁਸੀਂ ਲੈ ਸਕਦੇ ਹੋ, ਕਿਉਂਕਿ ਜੀਨਸ ਦੀ ਜਿਹੜੀ ਪੈਂਟ ਹੈ ਉਹ ਤੁਸੀਂ ਦੋ ਤਿੰਨ ਦਿਨ ਪਾ ਸਕਦੇ ਹੈ। ਅਤੇ ਇਸ ਦੇ ਨਾਲ ਤੁਸੀਂ ਪੰਜ ਛੇ ਜੋੜੇ ਜਰਾਬਾਂ ਦੇ, ਪੰਜ ਛੇ ਜਿਹੜੇ ਹੈ ਆਪਣਾ ਰੁਮਾਲ ਦੇ ਜੋੜੇ, ਇਹ ਨਾਲ ਲੈ ਲਿਜਾ ਸਕਦੇ ਹੋ। ਅਤੇ ਇਸ ਦੇ ਨਾਲ ਤੁਸੀਂ ਜਿਹੜਾ ਇੱਕ ਟਾਵਲ ਹੁੰਦਾ ਆਪਣਾ, ਉਹ ਵੀ ਲਾਈਟ ਵੇਟ ਵਾਲਾ, ਛੋਟੇ ਸਾਈਜ਼ ਵਾਲਾ ਟਾਵਲ ਵੀ ਨਾਲ ਤੁਸੀਂ ਕੈਰੀ ਕਰ ਸਕਦੇ ਹੈ। ਅਤੇ ਉਸ ਤੋਂ ਬਾਅਦ ਇੱਕ ਜ਼ਰੂਰੀ ਚੀਜ਼ ਆਉਂਦੀ ਹੈ ਮੈਡੀਕਲ ਕਿੱਟ, ਯਾਨੀ ਕਿ ਜਿਹਦੇ ਵਿੱਚ ਆਪਣੀਆਂ ਬੇਸਿਕ ਜਿਹੀਆਂ ਦਵਾਈਆਂ ਹੁੰਦੀਆਂ, ਜਿਹੜੀਆਂ ਤੁਸੀਂ ਸਿਰ ਦਰਦ ਦੀ, ਬੁਖਾਰ ਦੀ, ਪੇਟ ਦਰਦ ਦੀ, ਇਹ ਸਾਰੀਆਂ ਮੇਨ ਮੇਨ ਜਿਹੜੀਆਂ ਦਵਾਈਆਂ ਤੁਸੀਂ ਲਿਜਾ ਸਕਦੇ ਹੋ। ਅਤੇ ਜੇ ਤੁਹਾਨੂੰ ਕੋਈ ਹੈਲਥ ਇਸ਼ੂ ਹੈ ਤਾਂ ਤੁਸੀਂ ਉਹ ਵੀ ਆਪਣੇ ਡਾਕਟਰ ਤੋਂ ਸਲਾਹ ਲੈ ਕੇ ਉਹਨਾਂ ਦੀ ਸਲਾਹ ਦੇ ਅਕੋਰਡਿੰਗ ਜਾ ਸਕਦੇ ਹੋ। ਜੇ ਤੁਸੀਂ ਬਿਲਕੁਲ ਤੰਦਰੁਸਤ ਹੈ, ਫਿੱਟ ਹੈ, ਤਾਂ ਤੁਸੀਂ ਇਹ ਬੇਸਿਕ ਜਿਹੀਆਂ ਦਵਾਈਆਂ ਆਪਣਾ ਮੈਡੀਕਲ ਕਿੱਟ ਦੇ ਵਿੱਚ ਆਪਣਾ ਸ਼ਾਮਿਲ ਕਰਕੇ ਲਿਜਾ ਸਕਦੇ ਹੋ। ਅਤੇ ਬਾਕੀ ਤੁਸੀਂ ਆਪਣੇ ਨਾਲ ਕੈਰੀ ਕਰ ਸਕਦੇ ਹੋ ਇੱਕ ਸਰਦੀਆਂ ਦੀ ਜੈਕਟ, ਯਾਨੀ ਕਿ ਲਾਈਟ ਵੇਟ ਜਿਹੀ ਇੱਕ ਜੈਕਟ ਹੋਵੇ ਜੇ, ਕਿਉਂਕਿ ਜਿੱਥੇ ਤੁਸੀਂ ਜਾਣਾ ਜੇ ਉੱਥੇ ਥੋੜ੍ਹੀ ਬਹੁਤੀ ਸਰਦੀ ਹੋਈ ਤਾਂ ਤੁਸੀਂ ਉਹ ਪਾ ਸਕਦੇ ਹੋ। ਅਤੇ ਧੁੱਪ ਤੋਂ ਬਚਣ ਲਈ ਤੁਸੀਂ ਇੱਕ ਟੋਪੀ ਲੈ ਸਕਦੇ ਹੋ, ਇੱਕ ਐਨਕਾਂ ਵੀ ਲੈ ਸਕਦੇ ਹੋ। ਇਹਦੇ ਨਾਲ ਤੁਹਾਨੂੰ ਫਾਇਦਾ ਇਹ ਰਹੂਗਾ ਕਿ ਜੇ ਤੁਸੀਂ ਕਿਸੇ ਬਰਫ਼ ਵਾਲੀ ਜਗ੍ਹਾ ਜਾ ਰਹੇ ਹੋ ਤਾਂ ਉਹ ਵੀ ਤੁਹਾਨੂੰ ਉਹਦੀ ਪ੍ਰੋਟੈਕਸ਼ਨ ਵਾਸਤੇ ਇਹ ਸਹੀ ਰਹੂਗਾ। ਅਤੇ ਥੋੜ੍ਹਾ ਬਹੁਤਾ ਜਿਹੜਾ ਕਿ ਖਾਣ ਪੀਣ ਦਾ ਸਮਾਨ ਤੁਸੀਂ ਜਿਵੇਂ ਲੇਜ਼ ਹੋ ਗਏ, ਬਿਸਕਿਟ, ਨਮਕੀਨ, ਇਹ ਹਲਕਾ ਫੁਲਕਾ ਜਿਹੜਾ ਸਮਾਨ ਹੈ ਇਹ ਤੁਸੀਂ ਕੈਰੀ ਕਰ ਸਕਦੇ ਹੋ। ਇੱਕ ਪਾਣੀ ਦੀ ਬੋਤਲ ਹੈ ਜਿਹੜੀ ਉਹ ਸਭ ਤੋਂ ਜ਼ਰੂਰੀ ਹੈ, ਉਹ ਤੁਸੀਂ ਮਤਲਬ ਜ਼ਰੂਰ ਕੈਰੀ ਕਰਨੀ ਹੁੰਦੀ ਹੈ, ਕਿਉਂਕਿ ਕਈ ਜਗ੍ਹਾ ਹੁੰਦਾ ਕਿ ਪਾਣੀ ਵਗੈਰਾ ਦੀ ਦਿੱਕਤ ਹੁੰਦੀ ਹੈ, ਤਾਂ ਪਾਣੀ ਨਾਲ ਚੱਕਣਾ ਸਭ ਤੋਂ ਜ਼ਰੂਰੀ ਹੈ। ਅਤੇ ਇੱਕ ਛੋਟਾ ਜਿਹਾ ਸਮਾਲ ਬੈਗ ਹੁੰਦਾ ਹੈ, ਇੱਕ ਮੇਨ ਬੈਗ ਜਿਵੇਂ ਟਰੈਕਿੰਗ ਬੈਗ ਹੋ ਗਿਆ, ਉਹ 'ਚ ਤੁਹਾਡਾ ਕੱਪੜੇ ਵਗੈਰਾ ਸਮਾਨ ਆ ਜਾਂਦਾ ਹੈ। ਅਤੇ ਇੱਕ ਸਮਾਲ ਬੈਗ ਜਿਵੇਂ ਸਾਈਡ ਬੈਗ ਆਪਾਂ ਕਹਿ ਦਿੰਦੇ ਹਾਂ, ਉਹ ਤੁਸੀਂ ਜ਼ਰੂਰ ਲੈ ਸਕਦੇ ਹੋ। ਉਹਦੇ ਵੀ ਤੁਸੀਂ ਆਪਣੇ ਫੋਨ ਦੇ ਚਾਰਜਰ ਅਤੇ ਪਾਵਰ ਬੈਂਕ, ਥੋੜ੍ਹਾ ਬਹੁਤਾ ਕੈਸ਼, ਮੈਡੀਕਲ ਕਿੱਟ, ਇਹ ਜ਼ਰੂਰੀ ਜ਼ਰੂਰੀ ਸਮਾਨ ਹੈ ਜਿਹੜਾ ਤੁਸੀਂ ਉਹ ਸਾਈਡ ਬੈਗ 'ਚ ਤੁਸੀਂ ਲੈ ਸਕਦੇ ਹੋ।
ਇਸ ਤੋਂ ਇਲਾਵਾ ਤੁਸੀਂ ਆਪਣੇ ਨਾਲ ਇੱਕ ਛੋਟੇ ਜਿਹੇ ਸਾਈਜ਼ ਦੀ ਇੱਕ ਬੈਟਰੀ ਹੈ ਜਿਹੜੀ ਉਹ ਟੋਰਚ ਕਹਿ ਦਿੰਦੇ ਆ, ਉਹ ਵੀ ਤੁਸੀਂ ਕੈਰੀ ਕਰ ਸਕਦੇ ਹੋ, ਕਿਉਂਕਿ ਕਈ ਜਗ੍ਹਾ ਜਦੋਂ ਤੁਸੀਂ ਪਹੁੰਚਦੇ ਆ ਤਾਂ ਉੱਥੇ ਹਨੇਰਾ ਹੋ ਜਾਂਦਾ, ਤਾਂ ਬੈਟਰੀ ਜ਼ਰੂਰੀ ਹੈ। ਤੇ ਇਸ ਦੇ ਨਾਲ ਤੁਸੀਂ ਰੇਨਕੋਟ ਆਪਣਾ ਇਹ ਵੀ ਕੈਰੀ ਕਰ ਸਕਦੇ ਹੋ, ਇੱਕ ਅੰਬਰੇਲਾ ਹੈ ਉਹ ਵੀ ਤੁਸੀਂ ਲੈ ਸਕਦੇ ਹੋ ਬਾਰਿਸ਼ ਤੋਂ ਬਚਣ ਲਈ। ਤੇ ਆਨਲਾਈਨ ਪੇਮੈਂਟ ਹੈ ਕਈ ਜਗ੍ਹਾ ਹੁੰਦੀ ਹੈ, ਕਈ ਜਗ੍ਹਾ ਨਹੀਂ ਚੱਲਦੀ, ਇਸ ਕਰਕੇ ਥੋੜ੍ਹਾ ਬਹੁਤਾ ਕੈਸ਼ ਹੈ ਤੁਸੀਂ ਉਹ ਵੀ ਨਾਲ ਇਹ ਰੱਖਣਾ ਜ਼ਰੂਰੀ ਹੁੰਦਾ। ਤਾਂ ਇਹ ਸੀਗੀਆਂ ਸਾਰੀਆਂ ਜ਼ਰੂਰੀ ਚੀਜ਼ਾਂ ਜਾਂ ਜ਼ਰੂਰੀ ਸਮਾਨ ਜਿਹੜਾ ਆਪਾਂ ਨਾਲ ਕੈਰੀ ਕਰਨਾ ਹੁੰਦਾ ਜਦੋਂ ਜਦੋਂ ਆਪਾਂ ਕਿਸੇ ਸਫ਼ਰ ਤੇ ਜਾਂਦੇ ਹਾਂ, ਤਾਂ ਇਹ ਜ਼ਰੂਰੀ ਸਮਾਨ ਹੈ ਜਿਹੜਾ ਆਪਾਂ ਮਤਲਬ ਕੈਰੀ ਕਰਨਾ ਹੁੰਦਾ ਹੈ। ਤੇ ਜੇ ਤੁਸੀਂ ਇਸ ਤੋਂ ਵੀ ਵੱਧ ਦਿਨਾਂ ਲਈ ਜਾਣਾ ਤਾਂ ਪੰਜ ਛੇ ਦਿਨਾਂ ਦੇ ਕੱਪੜੇ ਬਹੁਤ ਹੁੰਦੇ ਆ, ਕਿਉਂਕਿ ਹਰ ਜਗ੍ਹਾ 'ਤੇ ਤੁਹਾਨੂੰ ਲਾਂਡਰੀ ਆ, ਕੱਪੜੇ ਧੋਣ ਦਾ ਸਾਰਾ ਮਤਲਬ ਉੱਥੇ ਇੰਤਜ਼ਾਮ ਮਿਲ ਜਾਂਦਾ ਹੈ। ਕੱਪੜੇ ਤੁਸੀਂ ਵਾਸ਼ ਕਰਾ ਸਕਦੇ ਹੋ, ਪ੍ਰੈਸ ਕਰਾ ਸਕਦੇ ਹੋ, ਤੇ ਪੰਜ ਛੇ ਦਿਨਾਂ ਦੇ ਕੱਪੜੇ ਇਹ ਸਾਰੇ ਮਤਲਬ ਬਹੁਤ ਹੁੰਦੇ ਆ। ਤੇ ਇਹ ਆਪਣਾ ਜ਼ਰੂਰੀ ਚੀਜ਼ਾਂ ਸੀਗੀਆਂ, ਜ਼ਰੂਰੀ ਸਮਾਨ ਸੀਗਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਆਪਾਂ ਜਿਹੜਾ ਆਪਣਾ ਟੂਰ ਹੈ ਇਸ ਵਾਰ ਕਿੱਥੇ ਜਾ ਰਿਹਾ ਹੈ, ਕਿਉਂਕਿ ਆਪਾਂ ਪਿਛਲੇ ਸਾਲ ਤੋਂ ਵੀ ਕੋਸ਼ਿਸ਼ ਕਰ ਰਹੇ ਸੀਗੇ ਕਿ ਜੰਮੂ ਕਸ਼ਮੀਰ 'ਚ ਆਪਾਂ ਨੇ ਜਾਣਾ ਹੈ, ਸ਼੍ਰੀਨਗਰ ਤੇ ਉਹਦੇ ਆਸ-ਪਾਸ ਘੁੰਮਣਾ ਹੈ। ਤੇ ਇਸ ਵਾਰ ਆਪਾਂ ਨੂੰ ਮੌਕਾ ਮਿਲਿਆ, ਮਈ ਦੇ ਵਿੱਚ ਆਪਾਂ ਹੁਣ ਜਾ ਰਹੇ ਹਾਂ ਤੇ ਪੰਜ ਛੇ ਦਿਨ ਦਾ ਆਪਣਾ ਟੂਰ ਰਹੂਗਾ। ਤੇ ਪੰਜ ਛੇ ਦਿਨ ਦੇ ਵਿੱਚ ਆਪਾਂ ਸਾਰਾ ਜੰਮੂ ਕਸ਼ਮੀਰ ਜੋ ਵੀ ਹੈ ਘੁੰਮਣ ਵਾਲਾ ਸਾਰਾ ਘੁੰਮੂਗੇ, ਤੁਹਾਡੇ ਨਾਲ ਆਪਾਂ ਐਕਸਪਲੇ ਐਕਸਪਲੋਰ ਕਰੂੰਗੇ। ਜਿੰਨੀ ਵੀ ਇਨਫੋਰਮੇਸ਼ਨ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹੋਏ ਜ਼ਰੂਰ ਆਪਾਂ ਸਾਂਝੀ ਕਰੂੰਗੇ, ਤਾਂ ਕਿ ਵੀਡੀਓ ਦੇਖ ਕੇ ਤੁਸੀਂ ਜੇ ਤੁਸੀਂ ਇੱਥੇ ਜਾਣਾ ਹੋਇਆ ਤਾਂ ਟੂਰ ਕਰਨਾ ਹੋਇਆ ਤਾਂ ਤੁਹਾਨੂੰ ਥੋੜ੍ਹਾ ਈਜ਼ੀ ਰਹੂਗਾ। ਤੇ ਜੰਮੂ ਕਸ਼ਮੀਰ ਦਾ ਜਿਹੜਾ ਇਹ ਸਫ਼ਰ ਹੈ, ਆਪਾਂ ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰੂੰਗੇ ਕਿ ਕਿਸ ਤਰ੍ਹਾਂ ਆਪਾਂ ਨੇ ਉੱਥੇ ਜਾਣਾ ਹੈ, ਕਿਸ ਤਰੀਕੇ ਦੀ ਟਰਾਂਸਪੋਰਟ ਰਾਹੀਂ ਆਪਾਂ ਪਹੁੰਚ ਸਕਦੇ ਹਾਂ, ਕਿੰਨਾ ਟਾਈਮ ਲੱਗਦਾ ਹੈ, ਕਿੰਨਾ ਖਰਚਾ ਆਉਂਦਾ ਹੈ, ਤੇ ਇਸ ਤੋਂ ਇਲਾਵਾ ਮਤਲਬ ਆਪਾਂ ਕਿੱਥੇ ਸਟੇਅ ਕਰਨੀ ਹੈ, ਉੱਥੇ ਦਾ ਰਹਿਣ ਸਹਿਣ, ਖਾਣ ਪੀਣ ਤੇ ਘੁੰਮਣ ਵਾਲੀ ਕਿਹੜੀ ਕਿਹੜੀ ਜਗ੍ਹਾ, ਲਗਭਗ ਖਰਚਾ ਆਪਣਾ ਘੁੰਮਣ ਦਾ ਕਿੰਨਾ ਕੁ ਆਉਂਦਾ ਹੈ, ਉਹ ਸਾਰੀਆਂ ਗੱਲਾਂ ਬਾਤਾਂ ਇਸ ਟੂਰ 'ਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹੂੰਗੇ। ਤੇ ਉਮੀਦ ਕਰਦਾ ਤੁਹਾਨੂੰ ਅੱਜ ਦੀ ਜਿਹੜੀ ਇਨਫੋਰਮੇਟਿਵ ਵੀਡੀਓ ਹੈ ਵਧੀਆ ਲੱਗੀ ਹੋਊਗੀ ਕਿ ਆਪਾਂ ਲੰਬੇ ਸਫ਼ਰ ਤੇ ਜਾਣਾ ਤਾਂ ਕਿਹੜਾ ਕਿਹੜਾ ਸਮਾਨ ਲਿਜਾ ਸਕਦੇ ਹਾਂ। ਤੇ ਕਸ਼ਮੀਰ ਟੂਰ ਬਾਰੇ ਤੁਹਾਨੂੰ ਆਪਾਂ ਨੇ ਅਪਡੇਟ ਦੇਣਾ ਸੀਗਾ ਕਿ ਆਪਾਂ ਨੇ ਜੰਮੂ ਕਸ਼ਮੀਰ ਦਾ ਜਿਹੜਾ ਹੁਣ ਟੂਰ ਹੈ ਕਰਨਾ ਹੈ, ਪੰਜ ਛੇ ਦਿਨ ਦਾ ਆਪਣਾ ਟੂਰ ਰਹੂਗਾ ਤੇ ਉੱਥੇ ਦੀ ਸਾਰੀ ਆਪਾਂ ਜਾਣਕਾਰੀ ਤੁਹਾਡੇ ਨਾਲ ਆਪਾਂ ਸ਼ੇਅਰ ਕਰੂੰਗੇ। ਤੇ ਇਸ ਵੀਡੀਓ ਨੂੰ ਆਪਾਂ ਵਲੋਗ ਨੂੰ ਇੱਥੇ ਹੀ ਖਤਮ ਕਰਦੇ ਹਾਂ ਤੇ ਅਗਲੀ ਵੀਡੀਓ 'ਚ ਮਿਲਦੇ ਹਾਂ, ਕਿਉਂਕਿ ਵਲੋਗ ਵੀ ਆਪਣਾ ਸ਼ਾਇਦ ਕੁਝ ਦਿਨ ਬਾਅਦ ਤੁਹਾਡੇ ਤੱਕ ਪਹੁੰਚੇ, ਉੱਥੇ ਨੈਟਵਰਕ ਵਗੈਰਾ ਦਾ ਇਸ਼ੂ ਹੁੰਦਾ ਹੈ। ਤੇ ਥੋੜ੍ਹੇ ਦਿਨ ਤੱਕ ਤੁਹਾਡੇ ਨਾਲ ਵੀਡੀਓ ਜਦੋਂ ਆਪਾਂ ਸਫ਼ਰ ਤੋਂ ਵਾਪਸ ਆ ਗਏ ਤਾਂ ਸਾਰੀਆਂ ਵੀਡੀਓ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਰਹੋਗੇ। ਤੇ ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਅਗਲੀ ਕਿਸੇ ਵੀਡੀਓ 'ਚ ਮਿਲਦੇ ਹਾਂ ਜੀ, ਧੰਨਵਾਦ।